ਹਾਂਜੀ ਤੁਸੀਂ ਅੱਜ ਐਸਡੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਮਿਲਣ ਆਏ ਜੀ ਆਪਣੀਆਂ ਮੰਗਾਂ ਨੂੰ ਲੈ ਕੇ ਕੀ ਮੰਗਾਏ ਤੇ ਕੀ ਮੁਲਾਕਾਤ ਹੋਈ ਹੈ ਪ੍ਰਧਾਨ ਸਾਹਿਬ ਨਾਲ ਤੁਹਾਡੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਖਤਿਆ ਮੈਂ ਸਖਤਰ ਸਿੰਘ ਫੋਜੂ ਐਸ਼ੀਅਨਸ ਦਾ ਪ੍ਰਧਾਨ ਬਲਦੇਸ ਸਿੰਘ ਅਰਦਾਸ ਹੋ ਰਿਹਾ ਔਰ ਅੱਜ ਜਿਹੜਾ ਵਾ ਸਾਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਵਾ ਸਾਡਾ ਜਦੋਂ ਅਕਾਲੀ ਦਲ ਬਿਆਨ ਦਿੰਦਾ ਤਾਂ ਕਹਿੰਦਾ ਕਾਂਗਰਸ ਸਿੱਖਾਂ ਦੀ ਦੁਸ਼ਮਣ ਜਮਾਤ ਜਾਂ ਉਹ ਕਿਸੇ ਨੂੰ ਵੀ ਗੱਲ ਕਰਦਾ ਕਈ ਸਾਡੇ ਰਾਜਨੀਤਿਕ ਕਹਿੰਦੇ ਨੇ ਕਿ ਬੀਜਪੀ ਜਿਹੜੀ ਆ ਸਾਡੇ ਨੇ ਇਦਾਂ ਕਰਦੀ ਔਰ ਮੈਨਾਂ ਵੀ ਸਾਨੂੰ ਨਾ ਕਾਂਗਰਸ ਦੇ ਉੱਤੇ ਕੋਈ ਗੱਲਾਂ ਨਾ ਸਾਨੂੰ ਬੀਜਪੀ ਦੇ ਉੱਤੇ ਗੱਲਾਂ ਕੋਈ ਭਗਵੰਤ ਮਾਨ ਨੂੰ ਕਰਦਾ ਨਾ ਸਾਨੂੰ ਉਹ ਭਗਵੰਤ ਮਾਨ ਤੇ ਗੁੱਸਾ ਕਿਉਂ ਉਹ ਸਿੱਖਾਂ ਦੀਆਂ ਜਮਾਤਾਂ ਨਹੀਂ ਗੀਆਂ ਉਹ ਸਿੱਖ ਵਿਰੋਧੀ ਤਾਕਤਾਂ ਨੇ ਉਹ ਜੋ ਮਰਜ਼ੀ ਕਰਨ ਸਾਨੂੰ ਦੁਸ਼ਮਣ ਦੇ ਉੱਤੇ ਕੋਈ ਨਹੀਂ ਸਾਨੂੰ ਗੱਲਾਂ ਵਾ ਆਪਣੇ ਸਿੱਖ ਕੌਮ ਦੇ ਵਾਰਸਾਂ ਦੇ ਉੱਤੇ ਜਿਹੜੇ ਪੰਥ ਦੇ ਨਾਂ ਦੇ ਉੱਤੇ ਇਲੈਕਸ਼ਨਾਂ ਲੜਦੇ ਨੇ ਔਰ ਗੋਲਕ ਦੇ ਖਰਚੇ ਦੇ ਉੱਤੇ ਇਹ ਜਿਹੜੀ ਚੱਲ ਰਹੀ ਆ ਹੁਣ ਮੈਂ ਬੇਨਤੀ ਕਰਦਾ ਕਿ ਆਪਣੇ ਸ਼੍ਰੋਣੀ ਕਮੇਟੀ ਦੇ ਪ੍ਰਧਾਨਤਾ ਸਾਬ ਅੱਜ ਅਸੀਂ ਇੱਥੇ ਆਏ ਆ ਮਤਲਬ ਉਹਨਾਂ ਨੂੰ ਮਿਲਣਾ ਜਨਰਲ ਲਾਸ ਹੈਗਾ ਉਹਦੇ ਵਿੱਚ ਸਾਨੂੰ ਦਰਬਾਰ ਸਾਹਿਬ ਦੇ ਅੰਦਰ ਐਂਟਰ ਨਹੀਂ ਹੋਣ ਦਾ ਤਾਤਰ ਵੀ ਫੋੜੀਓ ਮੈਂ ਇੱਥੇ ਅਪੀਲ ਕਰਦਾ ਸਿੱਖ ਕੌਮ ਨੂੰ ਕਿ ਜੇਕਰ ਪ੍ਰਧਾਨ ਧਮੀ ਸਾਬ ਸ਼ਰੋਣੀ ਕਟੀ ਦੇ ਪ੍ਰਧਾਨ ਨੇ ਤੇ ਮੈਂ ਇੱਕ ਧਰਮੀ ਫੌਜੀ ਮਾਰਸ਼ਲ ਜਥੇਬੰਦੀ ਦਾ ਜਿਨ੍ਹਾਂ ਨੇ ਧਰਮ ਦੇ ਕੌਮ ਦੀ ਖਰਕਤਬਾਨੀ ਕੀਤੀ ਆ ਔਰ ਮੇਰੇ ਨਾਲ ਬੰਦੇ ਹੁਣ ਤਾਂ ਦਫ਼ਤਰ ਦੇ ਵਿੱਚ ਨਹੀਂ ਆ ਜਾਣ ਔਰ ਮੈਂ ਦੂਸਰਾ ਸਵਾਲ ਤਾਨਵੀ ਸਾਹਿਬ ਤੋਂ ਪੁੱਛਣਾ ਕਿ ਤਾਨਵੀ ਸਾਹਿਬ ਜੀ ਤੁਸੀਂ ਅੱਜ ਇੰਨੀ ਸੁਰੱਖਿਆ ਕਰ ਰਹੇ ਜੇ ਦਫ਼ਤਰਾਂ ਦੀ ਜੂਨ 1984 ਦੇ ਵਿੱਚ ਜਦੋਂ ਟੰਕ ਤੇ ਤੋਪਾਂ ਵੱਡੀਆਂ ਨੇ ਉਦੋਂ ਤੁਸੀਂ ਕਿਥੇ ਕਿਹੜੇ ਕਿਹੜੀ ਕੋਹੜੀ ਚ ਵੜੇ ਸੀ ਸਾਨੂੰ ਸਿੱਖ ਕੌਮ ਨੂੰ ਉਹ ਵੀ ਦੱਸੋ ਉਸ ਤੋਂ ਬਾਅਦ ਇੱਕ ਬਿਆਨ ਆਇਆ ਵਾ ਸੈਣੀ ਦਾ ਸੈਣੀ ਨਾ ਹੜੰਗਵਾ ਅਖਬਾਰ ਦਾ ਕਿ ਐਸਜੀਪੀਸੀ ਪ੍ਰਧਾਨ ਮੇ ਬਾਦਰ ਪ੍ਰਕਾਸ਼ ਬਾਦਰ ਨੂੰ ਪੁਲਸ ਟਾਊਟ ਸੀ ਤੁਸੀਂ ਸੈਣੀ ਨੂੰ ਜਵਾਬ ਦਿਓ ਕਿ ਮੈਂ ਟਾਊਟ ਵਾਂ ਕੇ ਜਾਂ ਕੀ ਆ ਉਹ ਬਿਆਨ ਨੂੰ ਤਾਂ ਨਾ ਪਰ ਤੁਹਾਡੇ ਟਾਊਟਾਂ ਦੇ ਵਿੱਚ ਨਾਮ ਹੀ ਦਿੱਤੇ ਨੇ ਔਰ ਇੱਕ ਮੈਂ ਤੁਹਾਡੀ ਇੰਟਰਵਿਊ ਸੁਣੀ ਆ ਜਿਹਦੇ ਵਿੱਚ ਇੱਕ ਬੰਦਾ ਵਾਅਦਾ ਕਰ ਰਿਹਾ ਲਗਭਗ ਮੇਰੀ ਉਮਰ ਦਾ ਉਹ ਕਹਿੰਦਾ ਕਿ ਧਾਮੀ ਸਾਹਿਬ ਮੈਨੂੰ ਜਵਾਬ ਦਿਓ ਕਿ ਤੁਸੀਂ 85 ਤੋਂ 90 ਤੱਕ ਸਾਨਾ ਤੱਕ ਤੁਸੀਂ ਜਿਹੜੇ ਕੇਸ ਲੜੇ ਨੇ ਉਹਦੇ ਵਿੱਚ ਤੁਸੀਂ ਕਿਹੜਾ ਜਿੱਤਿਆ ਔਰ ਉਹ ਕਹਿੰਦੇ ਨੇ ਕਿ ਦਿਨੇ ਤੁਸੀਂ ਮੁੰਡਿਆਂ ਦੇ ਕੋਲੋਂ ਮਤਲਬ ਕਿ ਜਿਹੜੇ ਹੀ ਜਾਣਕਾਰੀ ਲੈਂਦੇ ਸੀ ਔਰ ਮੁੰਡਿਆਂ ਨੂੰ ਕੇਸਾਂ 'ਚ ਪਸਾਉਂਦੇ ਸੀ ਔਰ ਤੁਸੀਂ ਦਿਨੇ ਮੁੰਡਿਆਂ ਦੇ ਭੋਗਾਤੇ ਜਾਂਦੇ ਸੀ ਤੇ ਰਾਤ ਨੂੰ ਤੁਸੀਂ ਮੁੰਡਿਆਂ ਮਰਵਾਉਂਦੇ ਸੀ ਤੁਸੀਂ ਮੁੰਡੇ ਮਰਵਾਓ ਤੁਸੀਂ ਧਰਮ ਦਾ ਨੁਕਸਾਨ ਕਰੋ ਔਰ ਤੁਸੀਂ ਅੰਦਰ ਬੈਠੋ ਦਫ਼ਤਰਾਂ ਦੇ ਵਿੱਚ ਔਰ ਇੱਕ ਮਾਰਸ਼ਲ ਪਾਰਟੀ ਅੰਦਰ ਜਾਣੀ ਚਾਹੀਏ ਜਿਨ੍ਹਾਂ ਨੇ ਆਪਣੀਆਂ ਨੌਕਰੀਆਂ ਪਰਿਵਾਰ ਤੇ ਜਾਨਵਾਰ ਕੇ ਇਸ ਧਰਮ ਤੇ ਕੌਮ ਨੂੰ ਬਚਾਇਆ ਹੋਵੇ ਔਰ ਉਸ ਪਾਰਟੀ ਨੂੰ ਅੰਦਰ ਨਾ ਜਾਣ ਦੇਣਾ ਉਹ ਸਾਡੇ ਮਤਲਬ ਕਿ ਵੇ ਸਹਿਣ ਤੋਂ ਬਾਹਰ ਆ ਔਰ ਮੈਂ ਹੱਥ ਜੋੜ ਕੇ ਸਿੱਖ ਕੌਮ ਨੂੰ ਅਪੀਲ ਕਰਦਾ ਕਿ ਜਿੰਨਾ ਸਾਨੂੰ ਦਰਦਾ ਤੋ ਸਾਡੇ ਨੂੰ ਤੁਹਾਨੂੰ ਵੱਧ ਦਰਦ ਹੋਣਾ ਜਿਹਦਾ ਕਿਉਂਕਿ ਇਹਨਾਂ ਧਰਮੀ ਫੌਜ ਨੇ ਤੁਹਾਡੇ ਪਰਿਵਾਰ ਤੇ ਬੱਚੇ ਬਚਾਏ ਨੇ ਔਰ ਜੋ ਇਹਨਾਂ ਨੇ ਅੱਜ ਮੈਂ ਅਪੀਲ ਕਰਦਾ ਸਿੱਖ ਕੌਮ ਨੂੰ ਕਿ ਇਹਨਾਂ ਨੇ ਇਸ ਤਰ੍ਹਾਂ ਨਹੀਂ ਬੋਲਣੋਂ ਹਟਣਾ ਇਹ ਸਾਨੂੰ ਸੇਕ ਕੌਮ ਨੂੰ ਗੁੰਮਰਾਹ ਕਰਦੇ ਨੇ ਜੇਕਰ 3-4 ਮਹੀਨੇ ਪਹਿਲਾਂ ਅੱਜ ਤੋਂ ਸultanpur Lodhi ਦੇ ਵਿੱਚ ਉੱਥੇ ਗੋਲੀ ਚੱਲਦੀ ਪੁਲਿਸ ਦੀ ਮੈਨੂੰ ਦੱਸਣ ਉੱਥੇ ਇੱਕ ਇੱਟ ਵੀ ਉਖੜੀ ਆ ਔਰ ਉਹਦਾ ਅੰਤਰਮ ਕਟੇ ਦੀਆਂ ਮੀਟਿੰਗਾਂ ਹੋ ਗਈਆਂ ਆਮ ਮੀਟਿੰਗਾਂ ਹੋ ਗਈਆਂ ਔਰ ਸ਼੍ਰੋਮਣ ਕਿਨੇ ਜਨਰਲ ਲਾਲਸ ਵੀ ਜਿਹੜਾ ਉਹ ਕੀਤਾ ਔਰ 39 ਸਾਲ ਦੇ ਵਿੱਚ ਜਿੱਥੇ ਇੱਕ ਅਕਾਲ ਤਖਤ ਮਹਾਨ ਹੈ ਜਿਹੜੀ ਸੇਕ ਕੌਮ ਕਹਿੰਦੀ ਆ ਅਕਾਲ ਤਖਤ ਠੱਠਾ ਹੋਵੇ ਆ ਤੇਰੀ ਹੋਇਆ ਹੋਏ ਨਿਰਦੋਸ਼ੀ ਸੰਗਤ ਸੈਂਕੜੇ ਪ੍ਰਕਰਮਾਂ ਚ ਮਾਰੀ ਹੋਵੇ ਪੁੱਤਰ ਸਰੋਵਰ ਜਿਹੜਾ ਜਲ ਦਾ ਖੂਨ ਦੇ ਨਾਲ ਰੰਗਿਆ ਹੋਵੇ ਔਰ 10-12 ਸਾਲ ਪੰਜਾਬ ਨੇ ਸੰਤਾਪ ਹੋ ਗਿਆ ਹੋਵੇ ਉਹ ਸਾਡੇ ਸਿੱਖ ਕੌਮ ਦੇ ਵਾਰਸਾਂ ਨੂੰ ਜਿਹੜਾ ਵਾ ਉਹ ਕਿਉਂ ਭੁੱਲ ਗਿਆ ਭਾਈ ਉਹ ਉਹਦਾ ਉਹਦਾ ਜਵਾਬ ਕੌਣ ਲਾਊਗਾ ਇਸ ਕਰਕੇ ਮੈਂ ਧਾਮੀ ਸਾਹਿਬ ਨੂੰ ਅਪੀਲ ਕਰਦਾ ਕਿ ਮੁੜ ਦੁਬਾਰਾ ਤੁਸੀਂ ਜਿਹੜਾ ਵਾ ਇਹ ਧਰਮੀ ਫੌਜਿੰਦੇ ਤਾਂ ਵਿਚਾਰ ਕਰਕੇ ਸਾਡੇ ਨਾਲ ਗੱਲ ਕਰੋ ਜੇਕਰ ਸਾਡੇ ਨਾਲ ਡਰਾਮਾ ਕੀਤਾ ਉਸ ਦਾ ਤੁਹਾਨੂੰ ਮਹਿੰਗਾ ਪਏਗਾ ਕਿਉਂਕਿ ਤੁਸੀਂ ਇਹ ਨਾ ਸਮਝੋ ਕਿ ਧਰਮੀ ਫੌਜੀ ਨੇ ਧਰਮੀ ਫੌਜੀਆਂ ਦੇ ਮਗਰ ਸਿੱਖ ਕੌਮ ਜਿਹੜੀ ਆ ਚਟਾਨ ਅਰਗੂ ਖੜੀ ਆ ਔਰ ਜੇਕਰ ਤੁਸੀਂ ਇਸ ਫੈਸਲੇ ਨੂੰ ਤੁਸੀਂ ਇੱਕ ਦਮ ਲੈ ਰਹੇ ਜੇ ਔਰ ਤੁਸੀਂ ਅੱਜ ਭਗਵੰਤ ਮਾਨ ਦੇ ਮੈਨੂੰ ਪਤਾ ਲੱਗਾ ਕਿ ਅੰਦਰ ਜੋ ਤੁਸੀਂ ਪ੍ਰਸਨਾ ਗੱਲ ਕਰਦੇ ਸੀ ਤੁਸੀਂ ਉੱਥੇ ਜਵਾਬ ਮੰਗਿਆ ਵਾ ਭਗਵੰਤ ਮਾਨ ਕੋ ਕਿ ਭਗਵੰਤ ਮਾਨ ਤੂੰ ਅਸਤੀਫਾ ਦੇ ਮੈਂ ਧਰਮੀ ਫੌਜੀਆ ਦੇ ਕੁਰਬਾਨੇ ਵਾਲੀ ਪਾਰਟੀ ਦੇ ਨਾਤੇ ਮੈਂ ਸਿੱਖ ਕੌਮ ਦੇ ਆਸਰੇ ਨਾ ਮੈਂ ਤੁਹਾਨੂੰ ਕਹਿੰਨਾ ਕਿ ਪਰਦਾਤਮੀ ਸਾਹਿਬ ਮਾਨ ਸਾਹਿਬ ਜੇਣ ਸਿਫਾ ਜਨਾ ਦੇਣ ਉਹ ਇੱਕ ਸਰਕਾਰ ਚਲਾਉਂਦੇ ਨੇ ਤੁਸੀਂ ਇਸਤਫਾ ਜੋ ਜਿਹੜਾ ਧਰਮ ਤੇ ਕੌਮ ਦੇ ਨਾਂ ਦੇ ਉੱਤੇ ਚੱਲ ਰਿਹਾ ਜੇ ਤੇ ਤੁਸੀਂ 39 ਸਾਲ ਦੇ ਵਿੱਚ ਅਕਾਲ ਤਖਤ ਟੱਟੇ ਦਾ ਫੈਸਲਾ ਕਿਉਂ ਨਹੀਂ ਲਿਆ